ਇਹਦੀ ਰੋਂਦੀ ਰੋਂਦੀ ਗਈ ਆ ਮੇਰੇ ਕੋਲ।
ਅੱਛਾ।
ਆਂਦੀ, ਸਰਪੰਚ ਸਾਹਿਬ ਤੁਸੀਂ ਕਹੋ, ਮੈਂ ਇਹਨਾਂ ਨੇ ਪਤਾ ਨਹੀਂ ਕੀ ਇਹਦੇ ਸਿਰ 'ਚ ਪਾਇਆ, ਜਾਣਾ ਹੀ ਜਾਣਾ ਆਂਦੇ ਸੀ ਤਾਂ।
ਮੁੰਡੇ ਪਿੰਡ ਦੇ ਵਿੱਚ ਇਕੱਠੇ ਹੋ ਕੇ ਕਹਿੰਦੇ ਮੋਟਰਸਾਈਕਲਾਂ ਤੇ ਅਸੀਂ ਹਿਮਾਚਲ ਜਾਣਾਗਾ, ਅਸੀਂ ਘੁੰਮਣ ਵਾਸਤੇ ਜਾਣਾਗਾ। ਮੁੰਡਿਆਂ ਨੇ ਆਪਣੀ ਟੀਮ ਬਣਾ ਲਈ ਆ। ਜਿਹੜੇ ਪਿੰਡ ਦੇ ਜਿਹੜੇ ਮੋਹਤਬਾਰ ਬੰਦੇ ਆ, ਉਹ ਕਹਿੰਦੇ ਆ ਵੀ ਤੁਸੀਂ ਨਾ ਜਾਓ ਘੁੰਮਣ। ਤੇ ਸਾਰੀ ਗੱਲਬਾਤ ਆਪਾਂ ਇਹਨਾਂ ਨੂੰ ਪੁੱਛਦੇ ਆ ਵੀ ਕਿਹੜੇ ਕਿਹੜੇ ਮੁੰਡਿਆਂ ਨੇ ਘੁੰਮਣ ਜਾਣਾ। ਅੰਕਲ, ਇਹ ਕਿਤੇ ਮੁੰਡੇ ਘੁੰਮਣ ਚੱਲੇ ਆ ਕਿਤੇ?
ਘੁੰਮਣ ਚੱਲੇ ਆ ਜੀ।
ਪੁੱਛਿਆ ਘਰੋਂ ਇਜਾਜ਼ਤ ਲਈ ਇਹਨਾਂ ਨੇ?
ਇਜਾਜ਼ਤ ਮੰਨਦੇ ਨਹੀਂ ਮਾਂ ਪਿਓ ਦੀ ਤਾਂ ਜੀ। ਮਾਂ ਇਹਦੀ ਰੋਂਦੀ ਰੋਂਦੀ ਗਈ ਆ ਮੇਰੇ ਕੋਲ।
ਮੰਨਦੇ ਨੀ? ਅੱਛਾ।
ਆਂਦੀ, ਸਰਪੰਚ ਸਾਹਿਬ ਤੁਸੀਂ ਕਹੋ, ਮੈਂ ਇਹਨੂੰ ਕਿਹਾ, ਮੇਰੀ ਮੰਨਿਆ ਹੀ ਨਹੀਂ, ਆਂਦਾ ਮੋਟਰਸਾਈਕਲ ਤੇ ਜਾਣਾ ਅਸੀਂ ਤਾਂ। ਮੋਟਰਸਾਈਕਲ ਤੇ ਜਾਣਾ ਕਿੰਨਾ ਰਿਸਕ ਹੈ।
ਹਾਂਜੀ।
ਹਿਮਾਚਲ ਜਾਣਾ ਅੱਜ ਸਾਡੇ ਲਈ ਕਿੰਨਾ ਰਿਸਕ ਹੈ।
ਹਾਂਜੀ।
ਕੀ ਹਾਲਾਤ ਚੱਲ ਰਹੇ ਆ ਉੱਤੋਂ। ਇਹ ਆ ਦੋ ਮਲੰਗ ਜੇ ਹੈਗੇ, ਕੋਈ ਇਹਨਾਂ ਦੀ ਮੰਨਦਾ ਨਹੀਂਗਾ।
ਹਾਂ। ਅੱਛਾ।
ਕੱਖ ਨਹੀਂ ਇਹਨਾਂ ਦੇ ਪੱਲੇ, ਇੰਨੇ ਫੁਕਰੇ ਆ। ਦੇਖੋ ਇਹਨਾਂ ਦੀ ਪਹਿਲਾਂ ਸ਼ਕਲ ਦੇਖੋ ਇਹਨਾਂ ਦੀ। ਇਹਨਾਂ ਨੇ ਪਤਾ ਨਹੀਂ ਕੀ ਇਹਦੇ ਸਿਰ 'ਚ ਪਾਇਆ, ਜਾਣਾ ਹੀ ਜਾਣਾ ਆਂਦੇ ਸੀ ਤਾਂ।
ਅੱਛਾ।
ਇਹਨੂੰ ਪਹਿਲੀ ਨੌਕਰੀ ਮਿਲੀ ਆ, ਤਨਖਾਹ ਮਿਲੀ ਆ ਪਹਿਲੀ ਤਨਖਾਹ, ਘਰੇ ਕੱਖ ਨਹੀਂ ਇਹਦੇ ਵੀ।
ਅੱਛਾ।
ਮਸਾਂ ਰੋਟੀ ਦਾ ਗੁਜ਼ਾਰਾ ਹੁੰਦਾ ਹੈ।
ਅੱਛਾ ਜੀ।
ਮਸਾਂ ਆਪਦਾ ਜਿਹੜੇ ਦੋ ਜੀ ਆ ਮਸਾਂ ਪਲਦੇ ਆ। ਇਹ ਪਤਾ ਨਹੀਂ ਕਿਉਂ ਇਹਨਾਂ ਦੇ ਮਗਰ ਲੱਗਿਆ, ਪਤਾ ਨਹੀਂ ਇਹਨਾਂ ਨੇ ਕੀ ਸਿਰ 'ਚ ਪਾਇਆ ਇਹਦੇ ਵੀ ਜਾਣਾ ਹੀ ਆਂਦਾ ਮੋਟਰਸਾਈਕਲਾਂ ਤੇ ਜਾਣਾ।
ਅੱਛਾ। ਦੇਖੋ, ਘਰੇ ਕਹਿੰਦੇ ਰੋਟੀ ਪਾਣੀ ਮਸਾਂ ਬਣਦਾਗਾ, ਪਰ ਫਿਰ ਵੀ ਮੰਨਦੇ ਨਹੀਂਗੇ। ਜਾਓਗੇ ਫਿਰ ਘੁੰਮਣ?
ਜਾਣਾ ਬਈ, ਪੈਸੇ ਕਾਹਦੇ ਵਾਸਤੇ ਕਮਾਉਣੇ ਆ, ਜਾਣਾ ਹੀ ਆ।
ਕਿੰਨੇ ਕਿੰਨੇ ਕਮਾਉਂਦੇ ਆ?
ਜਿੰਨੇ ਮਰਜ਼ੀ ਕਮਾਈਏ, ਬਸ ਆ ਮੇਰੇ ਯਾਰ ਦੋਸਤ ਹੈਗੇ ਆ, ਸਾਡੇ ਜੋਗੇ ਸਾਡੇ ਕੋਲ ਹੈਗੇ ਆ, ਅਸੀਂ ਜਾਣਾ ਹੀ ਜਾਣਾ।
ਹਾਂ।
ਭਰਾ ਸਾਡੇ ਭਰਾ ਨੂੰ ਨਵੀਂ ਨਵੀਂ ਨੌਕਰੀ ਮਿਲੀ ਹੈ ਜੀ, ਜਾਵਾਂਗੇ ਅਸੀਂ ਘੁੰਮਣ, ਨਜ਼ਾਰੇ ਲਵਾਂਗੇ ਜ਼ਿੰਦਗੀ ਦੇ, ਆਹੀ ਜ਼ਿੰਦਗੀ ਆ ਚਾਰ ਦਿਨਾਂ ਦੀ।
ਬਾਕੀ ਪਹਿਲੀ ਤਨਖਾਹ ਮਿਲੀ ਆ ਭਰਾ ਦੀ ਤੇ ਸਾਨੂੰ ਤਾਂ ਖੁਸ਼ੀ ਬਹੁਤ ਹੋਈ ਆ ਬਾਈ।
ਮੈਂ ਇਹਨਾਂ ਨੂੰ ਕਿਹਾ ਮੈਂ ਇਹਨਾਂ ਨੂੰ ਕਿਹਾ ਸੀ, ਜਦੋਂ ਮੈਨੂੰ ਪਹਿਲੀ ਤਨਖਾਹ ਮਿਲੀ, ਮੈਂ ਤੁਹਾਨੂੰ ਪਾਰਟੀ ਦੇਵਾਂਗਾ, ਸਪਾਂਸਰ ਕਰੂੰਗਾ ਪਾਰਟੀ ਇੱਕ।
ਅਸੀਂ ਕਿਹਾ ਪਾਰਟੀ ਲੈਣੀ, ਅਸੀਂ ਕਿਹਾ ਘੁੰਮਣ ਜਾਣਾ।
ਉਹ ਅਸੀਂ ਹੁਣ ਜਾਣਾ
ਨਹੀਂ, ਕਾਹਦੇ ਤੇ ਜਾਣਾ ਘੁੰਮਣ?
ਬਾਈਕ ਤੇ ਜਾਵਾਂਗੇ ਜੀ, ਮੋਟਰਸਾਈਕਲਾਂ ਤੇ ਜਾਵਾਂਗੇ। ਮੋਟਰਸਾਈਕਲਾਂ ਤੇ ਆਏ ਆਸੇ-ਪਾਸੇ ਸਾਰਾ ਵਿਊ ਚੰਗਾ ਦਿਸਦਾਗਾ, ਨਜ਼ਾਰਾ ਆਉਂਦਾ, ਨਾਲੇ ਹਵਾ ਠੰਡੀ ਠੰਡੀ ਵਗਦੀ ਹੈਗੀ, ਐ ਨਜ਼ਾਰੇ
ਨਾਲੇ ਹਵਾ ਠੰਡੀ ਲੱਗਦੀ ਆ।
ਗਰਮੀਆਂ ਦਾ ਮੌਸਮ ਆ, ਤੁਹਾਨੂੰ ਵੀ ਪਤਾ ਜੀ।
ਲੈਂਦੇ ਜਾਵਾਂਗੇ।
ਅੱਛਾ, ਪੂਰੇ ਹੌਸਲੇ ਆ।
ਹਾਂ, ਪੂਰੇ ਨਜ਼ਾਰੇ, ਪੂਰੇ ਮੈਂ ਕਿਹਾ ਬੁਲੰਦ ਹੋ ਕੇ ਜਾਵਾਂਗੇ, ਜਾਵਾਂਗੇ।
ਬਾਈ ਜੀ ਗੱਲ ਸੁਣੋ ਮੇਰੀ ਸਿੱਧੀ ਜੀ, ਮੈਂ ਤੁਹਾਨੂੰ ਗੱਲ ਸਾਰੀ ਦੱਸਦਾ।
ਹਾਂਜੀ। ਹਾਂ।
ਮੁੰਡੇ ਦੀ ਨਵੀਂ ਨਵੀਂ ਲੱਗੀ ਹੈ ਨੌਕਰੀ, ਚੰਗਾ ਪੜ੍ਹਦਾ ਸੀ, ਮੇਰੇ ਕੋਲ ਟਿਊਸ਼ਨ ਪੜ੍ਹਦਾ ਰਿਹਾ ਇਹ, ਠੀਕ ਆ।
ਹਾਂ। ਅੱਛਾ।
ਚੰਗਾ ਪੜ੍ਹਦਾ ਸੀ, ਚੰਗੇ ਨੰਬਰਾਂ ਨਾਲ ਪਾਸ ਹੋ ਕੇ ਚੰਗੀ ਨੌਕਰੀ ਲੱਗ ਗਿਆ, ਠੀਕ ਆ।
ਘਰੋਂ ਕਿਵੇਂ ਸੀ, ਘਰੋਂ ਕਿਵੇਂ ਆ?
ਘਰੋਂ ਬਾਈ ਜੀ ਇਹਨਾਂ ਦੇ ਹਾਲਾਤ ਬਹੁਤ ਮਾੜੇ ਆ। ਬਾਪੂ ਦੇ ਸਟੰਟ ਪਿਆ, ਮਾਤਾ ਦੇ ਕੱਲ ਸੈੱਲ ਘਟੇ ਵੇ ਸੀਗੇ, ਉਹ ਤੋਂ ਦਵਾਈ ਦਵਾ ਕੇ ਲਿਆਂਦੀ ਆ। ਇਹਨੂੰ ਲਹਿਦਾ ਹੀ ਭੂਤ ਚੜਿਆਗਾ ਕਿ ਪਹਾੜ ਦੇਖਣ ਜਾਣਾ, ਮੈਂ ਪਹਾੜ ਦੇਖਣ ਜਾਣਾ। ਪਹਿਲੀ ਤਨਖਾਹ ਮਿਲੀ ਆ, ਕੋਈ ਪਹਾੜਾਂ ਤੇ ਖਰਚ ਕਰਨਾ ਕੋਈ ਜਾਇਜ਼ ਗੱਲ ਮੰਨਦੇ ਹੋ ਤੁਸੀਂ? ਕਿ ਉਧਰ ਜਾਓਗੇ ਮੋਟਰਸਾਈਕਲ ਤੇ ਉੱਥੇ ਕਟਾਪਾ ਪੁਲਿਸ ਕਰੀ ਜਾਂਦੀ ਆ ਹਿਮਾਚਲ ਦੀ। ਪੰਜਾਬ ਵਾਲਿਆਂ ਨੂੰ ਦੇਖ ਕੇ ਤਾਂ ਉਹੀ ਮੱਚੇ ਪਏ ਆ ਉਹ।
ਅੱਛਾ।
ਤੇ ਇਹਨਾਂ ਦੇ ਬਸ ਭੂਤ ਸਵਾਰ ਚੜਿਆ, ਚਾਰ ਦੋ ਇਹਨਾਂ ਦੇ ਹੈਗਾ ਮਲੰਗ ਜਿਹਾ, ਇੱਕ ਹੋਰ ਆ।
ਹਾਂ।
ਇਹ ਬਸ ਉਂਗਲਾਂ ਲਾਈ ਜਾਂਦੇ ਇਹਨਾਂ ਨੂੰ ਕਿ ਜੀ ਜਾਣਾ ਹੀ ਜਾਣਾ, ਜਾਣਾ ਹੀ ਜਾਣਾ।
ਤੇ ਮੋਟਰਸਾਈਕਲ ਤੇ ਊਂ ਜਾਣ ਨੂੰ ਜਿੰਦ ਜਾਂ।
ਉਹ ਮੇਰੇ ਇਹ ਮੇਰੀਆਂ ਜਿੰਦ ਜਾਨਾਂ, ਇਹਨਾਂ ਨੂੰ ਮਲੰਗਣਾ ਕਹਿ ਯਾਰ ਤੂੰ ਐਵੇਂ ਮਲੰਗ
ਜਿੱਦੇ ਤੇਰਾ ਬਾਪੂ ਬਿਮਾਰ ਸੀਗਾ, ਉਹਦੇ ਫਿਰ ਭੱਜ ਕੇ ਮੇਰੇ ਕੋਲ ਕਿਉਂ ਆਇਆ ਸੀ ਕਿ ਬਈ ਗੱਡੀ ਕੱਢੀ ਕਿ ਆਪਾਂ ਡੀਐਮਸੀ ਜਾਣਾਗਾ? ਉਹਦੇ ਇਹਨਾਂ ਨੂੰ ਨਹੀਂ ਸੱਦਿਆ, ਉਹਦੇ ਕਿੱਥੇ ਗਏ ਸੀ ਇਹ?
ਉਹ ਫਿਰ ਗੱਡੀ ਹੈ ਨਹੀਂ, ਜੇ ਗੱਡੀ ਹੁੰਦੀ ਫਿਰ ਅਸੀਂ ਗੱਡੀ ਤੇ ਨਾ ਜਾਂਦੇ। ਹੁਣ ਮੋਟਰਸਾਈਕਲ ਹੈ, ਮੋਟਰਸਾਈਕਲ ਤੇ ਜਾਵਾਂਗੇ। ਹੁਣ ਬਾਪੂ ਨੂੰ ਮੋਟਰਸਾਈਕਲ ਤੇ ਨਹੀਂ ਲਿਆ ਸਕਦੇ ਸੀ, ਤਾਂ ਬਾਈ ਤੈਨੂੰ ਗੱਡੀ ਦਾ ਕਿਹਾ ਸੀ ਯਾਰ ਮੈਂ।
ਫਿਰ ਜਾਣਾ ਜੇ ਹਾਂ, ਤੇ ਫਿਰ ਅੱਜ ਅਸੀਂ ਸਮਝਾ ਰਹੇ ਹਾਂ ਤੈਨੂੰ, ਤੇ ਉਹਦੇ ਤੂੰ ਮੇਰੇ ਕੋਲ ਆਇਆ ਸੀਗਾ, ਮੈਂ ਤੈਨੂੰ ਸਮਝਾਈ ਸੀ ਨਾ ਗੱਲ ਸਾਰੀ ਕਿ ਤੇਰਾ ਬਾਪੂ ਬਿਮਾਰ ਆ, ਹੁਣ ਇਹ ਕੰਮ ਧੰਦਾ ਨਹੀਂ ਕਰ ਸਕਦਾ।
ਤੁਹਾਡੀ
ਤੈਨੂੰ ਮਸਾਂ ਅਸੀਂ ਉੱਥੇ ਕਹਿ ਕਵਾ ਕੇ ਤੈਨੂੰ ਨੌਕਰੀ ਲਵਾਈ ਆ, ਹੁਣ ਤੂੰ ਸਾਡੀ ਗੱਲ ਨਹੀਂ ਮੰਨਦਾਗਾ।
ਬਾਈ ਤੈਨੂੰ ਕਿੰਨਾ ਕੁ ਟਾਈਮ ਲੱਗਦਾ ਯਾਰ? ਅਸੀਂ ਲੇਟ ਹੋਈ ਜਾਂਦੇ ਆ, ਕਿੰਨਾ ਕੁ ਟਾਈਮ ਲੱਗਦਾ ਤੈਨੂੰ?
ਮੈਨੂੰ ਤਾਂ ਟਾਈਮ ਕਿਹੜਾ ਲੱਗਣਾਗਾ, ਜਿਹੜਾ ਸਰਪੰਚ ਸਾਹਿਬ ਆ ਨਾ, ਉਹਨਾਂ ਨੇ ਬੁਲਾਇਆ ਮੈਨੂੰ। ਉਹ ਕਹਿੰਦੇ ਆ ਵੀ ਤੁਹਾਡੀ ਮਾਤਾ ਗਈ ਸੀ ਇਹਨਾਂ ਦੇ ਘਰੇ ਗਏ।
ਅਸੀਂ ਹੋਟਲ ਬੁੱਕ ਕਰਾਈ ਬੈਠੇ ਆ, ਸਾਡਾ ਟਾਈਮ ਹੋ ਜਾਣਾ ਉੱਥੇ, ਹੋਰ ਨਾ ਕੋਈ ਕਮਰਾ ਦੇ ਦੇਣ।
ਮਸਾਂ ਮਸਾਂ ਸਾਡਾ ਬਾਈ ਪ੍ਰੋਗਰਾਮ ਬਣਿਆ
ਅੰਕਲ ਕੀ ਕਹਿ
ਹੋਟਲ ਬੁੱਕ ਬਈ ਇਹਨਾਂ ਦਾ ਹੋਇਆ ਪਿਆਗਾ, ਪੁਲਿਸ ਵਾਲੇ ਉੱਥੇ ਲਾ ਕੇ ਤੇ ਹਫਤਾ ਬਿਠਾ ਕੇ ਤੇ ਇਹਨਾਂ ਨੂੰ ਭੇਜ ਦੇਣਗੇ, ਨਾਲੇ ਇਹਨਾਂ ਨੂੰ ਲੱਗ ਜੂਗਾ ਪਤਾ। ਮੈਂ ਤਾਂ ਸਰਪੰਚ ਸਾਹਿਬ ਨੂੰ ਵੀ ਕਹਿਣਾ ਕਿ ਇਹਨਾਂ ਨੂੰ ਜਾਣ ਦੇ, ਤੇ ਜਦੋਂ ਉੱਥੇ ਪਟੇ ਭਰਾਏ ਨਾ ਉਹਨਾਂ ਨੇ, ਤਾਂ ਫੇਰ ਇਹਨਾਂ ਨੂੰ ਪਤਾ ਲੱਗੂਗਾ। ਤਾਂ ਇਹ ਗੱਲ, ਮੇਰੀ ਗੱਲ ਸੁਣ ਬਾਈ, ਨਵੀਂ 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 ਇਹਦੀ ਨੌਕਰੀ ਲੱਗੀ ਆ, ਠੀਕ ਆ?
ਬਾਈ ਯਾਰ, ਸਾਡੇ ਰੰਗ 'ਚ ਭੰਗ ਪਾਈ ਜਾਂਦੇ ਯਾਰ।
ਹਾਂ,
ਮੈਂ ਨਾ ਚੱਲ ਕੈਮਰੇ ਮੂਹਰੇ ਕਹਿਣਾ ਨਹੀਂ ਸੀ ਚਾਹੁੰਦਾ,
ਫੁਕਰੇ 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 ਬਹੁਤ ਆ, ਵੇਖ ਲੈ ਵੀ ਜਿਹੜੇ ਮੁੰਡੇ ਇਹ ਨਾਲ ਵਾਲੇ ਵਿਹਲੇ ਜਮਾਂ।
ਜਮਾਂ ਵਿਹਲੇ ਆ ਬਈ। ਮੈਂ ਨਾ ਇਹ ਗੱਲ ਕੈਮਰੇ ਤੇ ਕਹਿਣਾ ਨਹੀਂ ਸੀ ਚਾਹੁੰਦਾ।
ਹਾਂ
ਜਿੱਥੇ ਇਹ ਨੌਕਰੀ ਕਰਦਾ, ਮੇਰੇ ਨਾਲ ਚੰਗੀ ਉਹਨਾਂ ਦੀ ਸਹਿਜਾਰ ਆ ਗਈ, ਮੈਂ ਇਹਨੂੰ ਲਵਾਇਆ ਕਹਿ ਕੇ।
ਹਾਂ, ਅੱਛਾ,
ਉਹਨਾਂ ਨੇ ਮੈਨੂੰ ਪੁੱਛਿਆ, ਕਹਿੰਦੇ ਕਿ ਇਹਨਾਂ ਦੇ ਘਰੇ ਕੋਈ ਮੈਡੀਕਲ ਪ੍ਰੋਬਲਮ ਹੈ, ਇਹਨੂੰ ਮੈਡੀਕਲ ਪ੍ਰੋਬਲਮ। ਹੁਣ ਤੁਸੀਂ ਦੇਖਣ ਨੂੰ ਦੇਖੋ, ਕੋਈ ਲੱਗਦਾ ਕਿ ਇਹ ਕਿਸੇ ਪਾਸੋਂ ਬਿਮਾਰ ਆ? ਉਹਨਾਂ ਨੂੰ ਕਹਿ ਕੇ ਆਈ ਮੈਂ ਤਾਂ ਬਿਮਾਰ ਆ ਤੇ ਮੈਂ ਤਾਂ 5 ਦਿਨ ਦੀ ਛੁੱਟੀ ਚਾਹੀਦੀ ਆ ਮੈਨੂੰ। ਮੈਂ ਉਹਨਾਂ ਨੂੰ ਕੀ ਕਹਾਂ ਹੁਣ? ਜੇ ਮੈਂ ਕਹਿਣਾ, ਮੈਂ ਤਾਂ ਇਹਦੇ ਮਾਂ ਪਿਓ ਦੇ ਮੂੰਹ ਨੂੰ ਉਹਨਾਂ ਨੂੰ ਕਹਿ ਕਿ ਚੱਲ ਦੇ ਦਿਓ ਜੀ ਛੁੱਟੀ, ਤੇ ਹੁਣ ਜੇ ਮੈਂ ਉਹਨਾਂ ਨੂੰ ਸੱਚ ਦੱਸ ਦਿੰਦਾ, ਉਹਨਾਂ ਨੇ 5 ਮਿੰਟ 'ਚ ਇਹਨੂੰ ਬਾਹਰ ਕਰ ਦੇਣਾ ਸੀਗਾ ਨੌਕਰੀ ਤੋਂ। ਕੀ ਬਣਦਾ? ਮੈਂ ਤਾਂ ਇਹਦੇ ਮਾਂ ਪਿਓ ਦੇ ਮੂੰਹ ਨੂੰ ਚੁੱਪ ਹੋ ਗਿਆ ਕਿ ਚੱਲ ਕੋਈ ਨਹੀਂ ਯਾਰ, ਕੀ ਰੋਟੀ ਪਾਣੀ ਪੱਕਦਾ, ਪਰ ਇਹਦੇ ਲੱਛਣ ਹੀ ਨਹੀਂ ਜੌਬ ਕਰਨ ਵਾਲੇ ਯਾਰ, ਇੰਨਾ ਹੱਥੋਂ ਨਿਕਲ ਗਿਆ ਇਹ।
ਬਾਈ ਗੱਲ ਸੁਣ, ਬਾਈ ਗੱਲ ਸੁਣ, ਹੁਣ ਜ਼ਿੰਦਗੀ ਦੇ ਨਜ਼ਾਰੇ ਤੁਸੀਂ ਲੈਂਦੇ ਨਹੀਂ? ਤੂੰ ਬਾਈ ਜ਼ਿੰਦਗੀ ਦੇ ਨਜ਼ਾਰੇ ਨਹੀਂ ਲੈਂਦਾ ਯਾਰ?
ਨਹੀਂ ਤੈਨੂੰ ਨੌਕਰੀ ਕਿਵੇਂ ਮਿਲੀ ਆ?
ਨੌਕਰੀ ਤਾਂ ਬਾਈ ਨੇ ਦਵਾਈ ਸੀ, ਇਹਨੇ ਸਿਫਾਰਸ਼ ਸਫੂਰਸ਼ ਪਾ ਕੇ ਦਵਾਈ ਸੀ ਮੈਨੂੰ।
ਤੇ ਫਿਰ ਅੱਜ ਕਿਹਦੀਆਂ ਚੱਕਾਂ 'ਚ?
ਤੇ ਯਾਰਾਂ ਦੋਸਤਾਂ ਨਾਲ ਵਾਅਦਾ ਕੀਤਾ ਸੀਗਾ ਕਿ ਬਾਈ ਜਦ ਮੈਨੂੰ ਪਹਿਲੀ ਤਨਖਾਹ ਮਿਲੂਗੀ ਆਪਾਂ ਘੁੰਮਣ ਚੱਲਾਂਗੇ, ਮੈਂ ਸਪਾਂਸਰ ਕਰੂੰਗਾ ਤੁਹਾਨੂੰ। ਹੁਣ ਮੈਂ ਇਹਨਾਂ ਨੂੰ ਪਰ ਮੈਂ ਜ਼ਿੰਮੇਵਾਰ ਬੰਦਾ, ਮੈਂ ਵਾਅਦਾ ਤਾਂ ਉਹੀ ਕਰਨਾ ਹੀ ਆ, ਵਾਅਦਾ ਤਾਂ ਪੂਰਾ ਨਿਭਾਉਣਾ ਹੀ ਆ ਜਿਹੜਾ ਮੈਂ ਵਾਅਦਾ ਕੀਤਾ ਇਹਨਾਂ ਨਾਲ, ਨਹੀਂ ਮੈਂ ਬੇਜ਼ਬਾਨਾ ਹੋ ਜਾਊਂਗਾ।
ਨਹੀਂ, ਤੇਰਾ ਪਿਓ ਬਿਮਾਰ ਹੈ, ਪਤਾ ਇਸ ਚੀਜ਼ ਦਾ ਤੈਨੂੰ?
ਬਿਮਾਰੀ ਸ਼ਮਾਰੀ ਤਾਂ ਚੱਲਦੀ ਰਹਿੰਦੀ ਹੈ, ਕਿਹਦੇ ਘਰੇ ਨਹੀਂ ਚੱਲਦੀ ਬਿਮਾਰੀ ਸ਼ਮਾਰੀ? ਮਾੜੀਆਂ ਮੋਟੀਆਂ ਚੱਲਦੀਆਂ ਹੀ ਰਹਿੰਦੀਆਂ ਬਾਈ, ਕੋਈ ਚੱਕਰ ਨਹੀਂ।
ਹੁੰਦਾ ਹੀ ਆ ਬਾਈ ਜੀ, ਕਿੱਡੀ ਕੁ ਗੱਲ ਆ, ਸਾਡੇ ਵੀ ਅੰਕਲ ਆਂਟੀ ਹੈਗੇ ਆ, ਚਲੋ ਕੋਈ ਗੱਲ ਨਹੀਂ, ਭਰਾ ਸਾਡਾ
ਇਹਨਾਂ ਦੇ ਵੀ ਮਾਂ ਪਿਓ ਹੀ ਆ ਉਹ, ਇਹਨਾਂ ਦੇ ਵੀ ਮਾਂ ਪਿਓ
ਬਾਈ
ਇਹ ਤਾਂ ਬਈ ਘਰੋਂ ਕੱਢੇ ਵੱਡੇ ਹੈਗੇ ਆ, ਇਹਦਾ ਘਰੋਂ ਕੱਢੇ ਵੱਡੇ ਹੈਗੇ ਆ,
ਹੀ ਆ।
ਬਾਈ ਮੇਰੀ ਗੱਲ ਸੁਣੋ ਤੁਸੀਂ।
ਇਹਨਾਂ ਦੇ ਅੱਗੇ ਪਿੱਛੇ ਕੋਈ ਆਉਣ ਵਾਲਾ ਹੈ ਨਹੀਂਗਾ।
ਦੇਖੋ ਜਿਹੜੇ ਮੁੰਡੇ ਐ ਪੂਰੇ ਚੱਕਵੇਂ ਆ, ਨਵਾਂ ਖੂਨ ਖੌਲਦਾ, ਠੀਕ ਹੈ, ਆਖੇ ਨਹੀਂ ਲੱਗਦੇ ਪਏਗੇ। ਜਿਹੜੇ ਪਰਿਵਾਰ ਵਾਲੇ ਆ ਉਹਨਾਂ ਨੇ ਸਰਪੰਚ ਸਾਹਿਬ ਨੂੰ ਵੀ ਕਿਹਾਗਾ, ਜਿਹੜੇ ਪਿੰਡ ਦੇ ਵਿੱਚ ਟਿਊਸ਼ਨ ਪੜਾਉਂਦੇ ਆ ਮਾਸਟਰ ਜੀ, ਉਹਨਾਂ ਨੇ ਵੀ ਕਿਹਾਗਾ ਵੀ ਭਾਈ ਤੂੰ ਘੁੰਮਣ ਨਾ ਜਾ। ਜਿਹੜੇ ਆ ਦੋ ਜਾਣੇ ਖੜੇ ਆ, ਇਹ ਕੋਈ ਕੰਮ ਕੋਈ ਕਰਦੇ ਆ?
ਬਾਈ ਕੰਮ ਦੀ ਨੀ ਗੱਲ ਬਾਈ ਯਾਰ, ਆਪ ਤਾਂ ਇਹ ਸਾਰੀ ਉਮਰ ਘੁੰਮਣ ਨਹੀਂ ਗਏ, ਹੁਣ ਸਾਡੇ ਵੀ ਰੰਗ 'ਚ ਭੰਗ ਪਾਈ ਜਾਂਦੇ ਬਾਈ ਯਾਰ।
ਕੀ ਤੇਰੇ ਰੰਗ 'ਚ ਭੰਗ ਪਈ ਜਾਂਦਾ ਹੈਗਾ? ਇਹਨੂੰ ਕਿਉਂ ਪੜਦੇ ਆ? ਮਸਾਂ ਇਹਦਾ ਘਰ ਚ ਤੁਰਿਆ, ਮਸਾਂ ਇਹਨੂੰ ਨੌਕਰੀ ਮਿਲੀ।
ਬਾਈ ਸਾਡੇ ਯਾਰ ਦੀ ਨੌਕਰੀ ਲੱਗੀ,
ਬਾਪੂ ਜੀ।
ਕੀ ਯਾਰ ਆ ਯਾਰ ਤੁਹਾਡਾ, ਤੁਸੀਂ ਪੱਟੀ ਜਾਂਦੇ ਆ ਇਹਨੂੰ ਤੁਸੀਂ।
ਤਨਖਾਹ ਪਹਿਲੀ ਤਨਖਾਹ ਮਿਲੀ ਅੰਕਲ।
ਕੀ ਤਨਖਾਹ ਮਿਲੀ ਹੈ? ਪਹਿਲੀ ਪਹਿਲੀ ਖੂਹ 'ਚ ਸਿੱਟਣੀ ਹੈਗੀ।
ਲੈ ਫਿਰ ਅਸੀਂ ਘੁੰਮਣ ਤਾਂ ਜਾਣਾ ਹੀ ਆ, ਘੁੰਮਣ ਤਾਂ ਜਾਣਾ ਹੀ ਆ, ਪਹਿਲੀ ਤਨਖਾਹ ਸਾਨੂੰ ਖੁਸ਼ੀ ਆ।
ਆਪਦੇ ਮਾਂ ਪਿਓ ਤੇ ਲਾਵੇ, ਪਿਓ ਤੇ ਪੈਸੇ ਨਹੀਂ ਲੱਗਦੇਗੇ। ਬਿਮਾਰ ਆ ਪਿਓ, ਸਟੰਟ ਪਿਆ ਹੋਇਆ ਉਹਦੇ। ਤੁਹਾਨੂੰ ਖੁਸ਼ੀ ਹੋ ਗਈ, ਇਹਦੇ ਨਹੀਂ ਤਾਂ ਸੋਚੋ ਤੁਸੀਂ।
ਪੈਸੇ ਇਹਦੇ ਲਾਉਣੇ ਆ, ਜਿਹੜੀ ਤਨਖਾਹ ਤੁਸੀਂ ਇਹਦੀ ਲਵਾ ਦੇਣੀ ਹੈ। ਤੁਹਾਡੇ ਕੋਲੇ ਕੀ ਹੈਗਾ? ਮਲੰਗ ਤੁਸੀਂ ਸਿਰੇ ਦੇ ਐ।
ਬਈ ਯਾਰ, ਆਹ ਗੱਲਾਂ
ਬਾਈ ਯਾਰ,
ਸੁਣਨ ਵਾਲੀਆਂ ਯਾਰ, ਹੋਰ ਕੀ ਆ ਇਹ?
ਕੋਈ ਯਾਰ ਗੱਲ ਆ ਕੋਈ।
ਲੈ ਗੱਲ ਹੈ ਕੋਈ? ਉਹਦਾ ਘਰ ਪੱਟਣ ਤੇ ਹੋਏ ਤੁਸੀਂ, ਮਸਾਂ ਤਾਂ ਉਹਨੇ ਘਰ ਬਚਣਾ ਸ਼ੁਰੂ ਕਰਿਆ ਹੈਗਾ।
ਜਿੱਦੇ ਬਈ ਇਹਦਾ ਬਾਪੂ ਐਡਮਿਟ ਸੀ ਨਾ ਹਸਪਤਾਲ 'ਚ, ਇਹ ਵੀ ਸੁਣਦਾ। ਇਹਦੀ ਨਾ ਮਾਂ ਅਰਦਾਸਾਂ ਕਰਦੀ ਸੀ ਕਿ ਹੇ ਸੱਚੇ ਪਾਤਸ਼ਾਹ, ਅੱਜ ਸਾਡੇ ਬੰਦੇ ਨੂੰ ਬਚਾ ਲਾ, ਜਿੱਦੇ ਮੇਰਾ ਪੁੱਤ ਨੌਕਰੀ ਲੱਗੂ ਅਸੀਂ ਦਰਬਾਰ ਸਾਹਿਬ ਆਵਾਂਗੇ।
ਅੱਛਾ।
ਮੈਂ ਨਾ ਜਿੱਦੇ ਠੀਕ ਹੋ ਕੇ ਆਇਆ, ਇਹਦੀ ਨੌਕਰੀ ਲੱਗੀ ਆ, ਮੈਂ ਇਹਨੂੰ ਪਹਿਲੇ ਦਿਨ ਆ ਕੇ ਇਹੀ ਗੱਲ ਕਹੀ, ਮੈਂ ਕਿਹਾ ਆਪਣਾ ਦਰਬਾਰ ਸਾਹਿਬ ਚੱਲਾਂਗੇ।
ਅੱਛਾ।
ਅੱਜ ਇਹਨੂੰ ਨੌਕਰੀ ਆ ਗਈ, ਇਹਦੇ ਹੱਥ 'ਚ ਪੈਸੇ ਆ ਗਏ ਇਹਦੇ ਖਾਤੇ 'ਚ, ਤੇ ਅੱਜ ਇਹ ਕਹਿੰਦਾ ਕਿ ਜੀ ਮੈਂ ਤਾਂ ਘੁੰਮਣ ਜਾਊਂਗਾ ਉੱਥੇ, ਮੇਮਾ ਦੇਖੂੰ, ਐ ਕਰੂੰਗਾ ਤੇ ਦਰਬਾਰ
ਬਾਬਾ ਵੀ ਤਾਂ ਆਪਣਾ ਹੀ ਆ ਬਾਬਾ।
ਦੇਖੋ, ਸਰਪੰਚ ਸਾਹਿਬ ਇੰਨੇ ਕੁ ਜ਼ਿਆਦਾ ਬਿਜੀ ਸੀ, ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਸਪੈਸ਼ਲ ਆਏ। ਕਹਿੰਦੇ ਵੀ ਇਹਨਾਂ ਨੂੰ ਸਮਝਾਓ ਤੁਸੀਂ। ਸਰਪੰਚ ਸਾਹਿਬ ਨੂੰ ਕੰਮ ਪੈ ਗਿਆ ਵਿੱਚ ਦੀ, ਉਹਨਾਂ ਨੂੰ ਜਾਣਾ ਪੈ ਗਿਆ। ਮਾਸਟਰ ਜੀ ਕੋਲੇ ਖੜੇ ਆ। ਮਾਸਟਰ ਜੀ, ਕੀ ਹੁਣ ਕੀ ਆਖੇ ਲੱਗਦੇ ਨਹੀਂ ਪਏਗੇ? ਮਾਂ ਪਿਓ ਦਾ ਜਮਾਂ ਹੀ ਨਹੀਂ ਫਿਕਰ ਇਹਨਾਂ ਨੂੰ।
ਜਮਾਂ ਹੀ ਨਹੀਂ ਫਿਕਰ ਬਾਈ ਜੀ, ਇਹਨਾਂ ਦੋਨਾਂ ਦੀ ਤਾਂ ਨਾ ਤੁਸੀਂ, ਮੇਰੇ ਤਾਂ ਜ਼ੁਬਾਨ ਤੋਂ ਹੁਣ ਖੁੱਲ ਜੂਗੀ ਗੱਲ। ਕਿ ਇਹਨਾਂ ਦੇ ਦੇਖੋ, ਇਹਦੇ ਤਾਂ ਦੋ ਪਰਚੇ ਆ, ਇਹਦੇ ਦੇ ਵੀ ਦੋ ਤਿੰਨ ਪਰਚੇ ਆ। ਜਦੋਂ ਤਾਂ ਪਰਚੇ ਪੈਂਦੇ, ਇਹਨਾਂ ਦੀਆਂ ਮਾਵਾਂ ਸਾਡੇ ਕੋਲੇ ਆ।
ਪਰਚੇ ਦਾ ਕੀ ਮਸਲਾ? ਮਰਦਾਂ ਤੇ ਹੀ ਪੈਂਦੇ ਆ, ਮਰਦਾਂ ਤੇ, ਬੰਦਿਆਂ ਤੇ ਹੀ ਪਰਚੇ ਪੈਂਦੇ ਆ।
ਫਿਰ ਮਾਂ ਪਿਓ ਨੇ ਵੀ ਦੇਖਣਾ ਚਾਹੀਦਾ। ਸਾਡੇ ਘਰੇ ਆ ਜਾਂਦੇ ਕਿ ਜੀ ਤੁਸੀਂ ਚੱਲੋ, ਪੁਲਿਸ ਵਾਲਿਆਂ ਨੂੰ ਕਹੋ ਆਪਣੀ, ਚੱਲ ਮੰਨਦੇ ਆ ਨਾ ਪੁਲਿਸ ਵਾਲੇ।
ਹਾਂ।
ਉਦੋਂ ਕਹਿ ਦਿੰਦੇ ਆ ਕਿ ਜੀ ਸਾਡੇ ਮੁੰਡੇ ਨੂੰ ਛੁਡਾ ਕੇ ਲਿਆਓ। ਹੁਣ ਇਹ ਤਾਂ ਗੁਣ ਨਹੀਂ ਮੰਨਦੇ, ਪਰ ਸਾਨੂੰ ਤਾਂ ਇਹਨਾਂ ਦੇ ਮਾਂ ਪਿਓ ਨਹੀਂ ਦੇਖਣਾ ਪੈਂਦਾ ਹੈਗਾ ਕਿ ਸਾਰਾ ਇਹਨਾਂ ਦੇ ਕਰਾਉਣੇ ਆ, ਫਿਰ ਵੀ ਇਹ ਬਸ ਹੱਥੋਂ ਨਿਕਲੇ ਪਏ ਆ।
ਯਾਰ ਫਿਰ ਕੋਈ ਨਹੀਂ।
ਤੂੰ ਤਾਂ ਕਹਿੰਦੇ ਨੇ ਚਾਚਾ ਬਣ ਕੇ, ਚਾਚਾ ਬਣ ਕੇ ਛੁਡਾ ਲਾ। ਉਹ ਤਾਂ ਹੱਥ ਜੋੜਦੇ ਉਹਨਾਂ
ਨਹੀਂ, ਇਹ ਮਾਸਟਰ ਜੀ ਤੁਹਾਡੇ ਸਾਰੇ ਪਿੰਡ 'ਚ ਪੜ੍ਹਾਉਂਦੇ ਬੱਚਿਆਂ ਨੂੰ?
ਸਾਰੇ ਜੀ, ਇੱਜ਼ਤ ਬਹੁਤ ਹੈ ਇਹਨਾਂ ਦੀ।
ਇੱਜ਼ਤ ਬਹੁਤ ਹੈ?
ਬਹੁਤ ਹੈ ਜੀ, ਹਾਂਜੀ।
ਫਿਰ ਆਖੇ ਲੱਗਦੇ ਸਾਰੇ ਬੱਚੇ?
ਇੱਜ਼ਤ ਤਾਂ ਕਰੀ ਜਾਂਦੇ ਆ ਕਿ ਤੁਹਾਨੂੰ ਪਿਆਰ ਨਾਲ ਸਮਝਾਈ ਜਾਂਦੇ ਕਿ ਨਾ 5-6 ਮਹੀਨੇ ਰੁਕ ਜਾਓ ਯਾਰ, ਮਾਹੌਲ ਤੁਸੀਂ ਸੋਸ਼ਲ ਮੀਡੀਆ ਚਲਾਉਣੇ ਆ ਨਾ, ਇੰਸਟਾਗ੍ਰਾਮ, ਫੇਸਬੁੱਕ ਚਲਾਉਣੇ ਆ, ਮਾਹੌਲ ਦੇਖ ਲਓ ਕੀ ਚੱਲੀ
ਘੁੰਮਣ ਤਾਂ ਜਾਣਾ ਯਾਰ, ਦੱਸ ਘੁੰਮਣ ਦੱਸ ਉਹ ਚਲਾਉਣੇ ਹੈਗੇ ਆ, ਪਰ ਜਿਹੜਾ ਉੱਥੇ ਜਾ ਕੇ ਵੇਖਣ ਦਾ ਸਵਾਦ ਉਹ ਵੱਖਰਾ ਨਾ।
ਸਵਾਦ ਤਾਂ ਆਊਗਾ ਨਾ ਜਦੋਂ ਪੁਲਿਸ ਨੇ ਪਟੇ ਲਾਏ ਉੱਤੇ ਤੁਹਾਡੇ ਅੰਦਰ ਕਰਕੇ।
ਨਵਾਂ ਖੂਨ ਆ ਬਾਈ ਜੀ, ਕੋਈ ਚੱਕਰ।
ਵੇਖੋ, ਮੁੰਡੇ ਪੂਰੇ ਫੁਕਰੇ ਆ, ਆਖੇ ਨਹੀਂ ਲੱਗਦੇ ਪਏਗੇ, ਇੱਕ ਦੂਜੇ ਨੂੰ ਪੱਟਣ ਦੀ ਪੂਰੀ ਕੋਸ਼ਿਸ਼ ਕਰਦੇ ਆ। ਜਿਹੜਾ ਪਿਓ ਆ ਉਹਦੇ ਸਟੰਟ ਪਿਆ ਹੋਇਆ ਹੈਗਾ, ਮਾਤਾ ਵੀ ਉਹਦੀ ਢਿੱਲੀ ਆ ਜਿਹੜੀ, ਉਹ ਵੀ ਸੈੱਲ ਸੁੱਲ ਘਟੇ ਹੋਏ ਆ, ਪਰ ਬੱਚੇ ਨੂੰ ਭੋਰਾ ਵੀ ਫਿਕਰ ਨਹੀਂ ਹੈਗਾ। ਕਹਿੰਦਾ ਮੈਂ ਤਾਂ ਆਪਦਾ ਹਿਮਾਚਲ ਘੁੰਮਣ ਜਾਣਾ, ਉਹ ਵੀ ਜਾਣਾ ਮੋਟਰਸਾਈਕਲ ਤੇ। ਤੁਸੀਂ ਦੱਸੋ ਵੀ ਕਮੈਂਟਾਂ ਦੇ ਵਿੱਚ ਇਹਨਾਂ ਨੂੰ ਘੁੰਮਣ ਜਾਣਾ ਹੈ ਜਾਂ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾਗਾ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਬੱਚੇ ਐ ਇੱਕ ਦੂਜੇ ਨੂੰ ਤੋਹਮਤਾਂ ਲਾਉਂਦੇ ਆ ਤੇ ਘਰੋਂ ਲੈ ਕੇ ਜਾਂਦੇ ਆ ਵੀ ਆਪਾਂ ਘੁੰਮਣ ਚੱਲੀਏ। ਪਰ ਜਰਾ ਸੋਚਣਾ ਬਣਦਾ ਗਾ, ਕਿਉਂਕਿ ਮਾਂ ਪਿਓ ਦਾ ਫਰਜ਼ ਹੈਗਾ ਵੀ ਤੁਹਾਨੂੰ ਉਹਨਾਂ ਨੇ ਪਾਲ ਪੋਸ ਕੇ ਵੱਡੇ ਕੀਤਾ ਗਾ, ਤੁਸੀਂ ਵੱਡੇ ਹੋਏ ਆ, ਨੌਜਵਾਨ ਹੋਏ ਆ ਤੇ ਅੱਜ ਤੁਸੀਂ ਆਪਣੇ ਮਾਂ ਪਿਓ ਨੂੰ ਛੱਡ ਕੇ ਘੁੰਮਣ ਜਾ ਰਹੇ ਹੋ। ਤਾਂ ਜੇਕਰ ਤੁਹਾਨੂੰ ਸਾਡੇ ਸੁਝਾਅ ਵਧੀਆ ਲੱਗਦੇ ਆ, ਇਸੇ ਤਰ੍ਹਾਂ ਤੁਸੀਂ ਬਣੇ ਰਹੋ ਰਮਨ ਸੋਢੀ ਨਾਲ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਆ ਕਰੋ।